ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਨਿਆਂ ਵਾਲੀ ਵੱਡੀ ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ ਦੋਸਤੋ। ਬਾਈ ਜੈਵਿੰਦਰ ਕੋਲੇ ਦੋਸਤੋ ਪਹੁੰਚੇ ਆ ਤੇ ਵਪਾਰ ਦਾ ਕੰਮ ਆ ਦੋਸਤੋ। ਅੱਜ ਇੱਕ ਗੱਭਣ ਗਾਂ ਵਿਕਾਊ ਕੀਤੀ ਹੈ ਦੋਸਤੋ ਬਾਈ ਨੇ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਜੈਵਿੰਦਰ ਤੋਂ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ। ਨਾਂ ਦੱਸੀ ਵੀਰ।
ਜੈਵਿੰਦਰ ਸੰਧੂ ਜੀ।
ਠੀਕ ਆ, ਤੇ ਨੰਬਰ ਵੀ ਦੱਸ ਦੀ ਵੀਰ।
ਨੱਬੇ ਚਾਰ ਸੌ ਦਸ ਅਠਾਨਵੇਂ ਸੱਤ ਸੌ ਬਹੱਤਰ।
ਠੀਕ ਆ, ਤੇ ਅੱਜ ਬਈ ਇੱਕ ਨਾ ਗਈ ਆ?
ਹਾਂਜੀ, ਇੱਕ ਨਾਲ ਜੀ।
ਠੀਕ ਆ, ਕੀ ਡਿਟੇਲ ਆ ਫਿਰ ਭਰਾ ਇਹਦੀ?
ਇਹ ਬਈ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਸੁੰਦੀ ਆ। ਠੀਕ ਆ, ਤੇ
ਤੇਈ ਚੌਵੀ ਲੀਟਰ ਮਾਲਕ ਦਾ ਦੁੱਧ ਪਿਛਲੇ ਸੂਏ ਦੁੱਧ ਚੋਇਆ ਜੀ।
ਠੀਕ ਆ, ਤੇਈ ਚੌਵੀ ਲੀਟਰ ਦੂਜੇ ਸੂਏ ਜਾਣੀ ਕਿ ਕੱਢਿਆ।
ਹਾਂਜੀ ਹਾਂਜੀ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਦਸ ਲੈ ਜੀ।
ਦਸ ਦਿਨ ਲੈ ਜੂ।
ਹਾਂਜੀ।
ਠੀਕ ਆ, ਕੋਈ ਸੀਮਨ ਰਿਕਾਰਡ ਦਾ ਹੈ ਬਾਈ?
ਨਹੀਂ, ਕੋਈ ਰਿਕਾਰਡ ਦਾ ਨਹੀਂ ਇਹਦਾ ਪਤਾ ਜੀ, ਕੋਈ ਸੀਮਨ ਰਿਕਾਰਡ ਨਹੀਂ।
ਠੀਕ ਆ। ਲਓ ਬਈ, ਸੀਮਨ ਰਿਕਾਰਡ ਦਾ ਵੈਸੇ ਬਾਈਆਂ ਦਾ ਪਤਾ ਨਹੀਂ, ਦਸ ਦਿਨ ਲੈ ਜੂਗੀ। ਤੇਈ ਚੌਵੀ ਲੀਟਰ ਦੂ- ਦੂਜੇ ਸੂਏ ਦੁੱਧ ਕੱਢਿਆ, ਅਨੁਮਾਨ ਵੀ ਐਤਕੀ ਵੀ ਇੰਨਾ ਪਾ ਦੇਣਾ ਦੋਸਤੋ। ਹਵਾਨਾ ਸੋਹਣਾ, ਕ੍ਰੋਸ ਅੰਗ ਦੇ ਵਿੱਚ ਵਹਿੜ ਆ ਦੋਸਤੋ, ਵੇਖ ਸਕਦੇ ਆ। ਵੇਲ ਲੈਂਥ ਦੀ ਚੰਗੀ ਆ ਦੋਸਤੋ। ਨੇੜੇ ਹੋ ਕੇ ਥਣਾਂ ਦਾ ਸਾਈਜ਼ ਗਿਆ ਵਿਖਾ ਦਿੰਨੇ ਆ, ਦੇਖ ਸਕਦੇ ਆ। ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਮੁੱਠੀ ਚਵਾਈ ਵਾਲਾ। ਬਾਕੀ ਦੋਸਤੋ ਹਵਾਨੇ ਦੇ ਨਾੜਾਂ ਵੇਖ ਸਕਦੇ ਆ, ਬਹੁਤ ਮੋਟੀਆਂ ਮੋਟੀਆਂ ਨਾੜਾਂ, ਸੇਮ ਹੀ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ। ਬਾਕੀ ਦੋਸਤੋ ਫਿਕਸ ਹਵਾਨਾ ਵੇਖ ਸਕਦੇ ਆ, ਚਾਰੇ ਥਣਾਂ ਦਾ ਬਹੁਤ ਸੋਹਣਾ ਦੋਸਤੋ ਸੇਮ ਸਾਈਜ਼ ਆ, ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ। ਕੱਦ ਕਾਠ ਸੋਹਣਾ ਵੇਖ ਸਕਦੇ ਆ। ਦੂਜੇ ਪਾਸੇ ਹੀ ਹਵਾਨੇ ਦੀ ਜੱਜਮੈਂਟ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ। ਬਾਕੀ ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਬਹੁਤ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਜੈਵਿੰਦਰ ਖੋਲ ਲਈ, ਤੋਰ ਕੇ ਵਿਖਾ ਦਈਏ।
ਸੀਲ ਠੰਡੀ ਦਾ ਜਿਵੇਂ ਮਰਜ਼ੀ ਲੈ ਜਾ ਜੀ।
ਠੀਕ ਆ। ਬਾਕੀ ਦੋਸਤੋ ਰਾਜੀ ਭਲੀ ਆ, ਕੋਈ ਫਿੱਕੀ ਨਹੀਂ ਗੀ ਜੇ ਆਪਾਂ ਕਹੀਏ, ਕਿਉਂਕਿ ਇਦੂ ਅੱਗੇ ਦੋਸਤੋ ਗਰਮੀ ਦੇ ਵਿੱਚ ਇਹਨਾਂ ਵਹਿੜਾਂ ਨਹੀਂ ਦੋਸਤੋ ਦੁੱਧ ਪਾਉਣਾ, ਕਿਉਂਕਿ ਪਿਓਰ ਬਰੀਡ ਦੇ ਵਿੱਚ ਗਾਵਾਂ ਦੋਸਤੋ ਗਰਮੀ ਵੱਧ ਮਨਾਉਂਦੀਆਂ ਤੇ ਇਹ ਦੋਸਤੋ ਕ੍ਰੋਸ ਅੰਗ ਦੇ ਵਿੱਚ ਥੋੜੀ ਗਰਮੀ ਘੱਟ ਮਨਾਉਂਦੀਆਂ, ਦੁੱਧ ਸੋਹਣਾ ਪਿਆ ਜਾਂਦੀਆਂ। ਬਾਕੀ ਦੋਸਤੋ ਹਵਾਨਾ ਵੀ ਬਹੁਤ ਸੋਹਣਾ ਕਰਮ ਵਾਲੀ ਦਾ, ਫਿਕਸ ਹਵਾਨਾ, ਥਣਾਂ ਦਾ ਸਾਈਜ਼ ਵੀ ਦੋਸਤੋ ਬਹੁਤ ਸੋਹਣਾ। ਬਾਈ ਰੋਕ ਲਈ ਇੱਕ ਵਾਰੀ, ਇੱਥੇ ਹੀ ਵਿਖਾ ਦਈਏ, ਦੇਖ ਸਕਦੇ ਆ। ਫੇਸ ਬਿਊਟੀ ਵਿਖਾ ਦਿੰਨੇ ਆ ਦੋਸਤੋ, ਕ੍ਰੋਸ ਅੰਗ ਆ, ਦੇਖ ਸਕਦੇ ਆ। ਬਾਕੀ ਥਣਾਂ ਨਹੀਂ ਫੇਰ ਥੋੜੀ ਨਿਗਾਹ ਮਰਾ ਦਿੰਨੇ ਆ, ਵੇਖ ਸਕਦੇ ਆ। ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਮੁੱਠੀ ਚਵਾਈ ਵਾਲਾ, ਦੇਖ ਸਕਦੇ ਆ। ਬਹੁਤ ਸੋਹਣਾ ਥਣ ਆ ਦੋਸਤੋ। ਬਾਕੀ ਕੱਦ ਕਾਠ ਵੀ ਸੋਹਣਾ। ਲੈ ਚੱਲ ਬਾਈ। ਬਾਕੀ ਠੰਡੀ ਸੀਲ ਆ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਬਾਕੀ ਦੋਸਤੋ ਰੂਟੀਨ ਦੇ ਵਿੱਚ ਹੀ ਬਾਈ ਕੋਲੇ ਪਸ਼ੂ ਹੁੰਦੇ ਆ।
ਲਓ ਬਾਈ, ਬਾਈ ਹੱਥ ਮਾਰ ਰਿਹਾ ਤੇ ਬਾਕੀ ਦੋਸਤੋ ਠੰਡੀ ਸੀਲ ਆ।
ਸੀਲ ਠੰਡੀ ਫੁੱਲ ਆ ਬਾਈ। ਵੇਖੀ ਵਾਲਟ ਬਹੁਤ ਪਈਆਂ ਵੇਖੀ
ਸਹੀ ਗੱਲ ਆ ਦੋਸਤੋ, ਢਿੱਲ ਹਵਾਨੇ 'ਚ ਕਾਫੀ ਪਈ ਆ, ਤਕਰੀਬਨ ਲੈ ਜਾਣੇ ਆ ਦੋਸਤੋ ਦਸ ਦਿਨ ਨੇ।
ਬਾਕੀ ਨਾੜਾ ਨੂੜਾ ਬਹੁਤ ਸੋਹਣੀਆਂ ਵੱਛੀ, ਨਾੜਾ ਨੂੜਾ ਬਹੁਤ ਸੋਹਣੀਆਂ ਠਾਉਂਦੀ ਆਉਂਦੀ ਹੈ। ਦੁੱਧ ਵਾਲੀ ਗੱਲ ਕੁਆਲਿਟੀ ਹੈ ਪੂਰੀ।
ਠੀਕ ਠੀਕ ਹੈ
ਦੁੱਧ ਜਿਹੜਾ ਕੋਈ ਚੰਗਾ ਵੀਰ ਲੈ ਕੇ ਪੱਚੀ ਛੱਬੀ ਲੀਟਰ ਦੁੱਧ ਕੱਢ ਸਕਦਾ ਹੈ।
ਠੀਕ ਆ। ਲਓ ਬਈ, ਰੇਟ ਆਪਾਂ ਵੀਰ ਤੋਂ ਪੁੱਛ ਲੈਣ। ਲੈ ਬਈ ਜੈਵਿੰਦਰ, ਰੇਟ ਦੱਸਦੀ, ਲੈਣ ਦੇਣ ਜਾਈ ਦੱਸੀ, ਬਾਹਲਾ ਉਲਝਾ ਵਾਲਾ ਕੰਮ ਰੱਖੀ ਨਾ।
ਬਾ ਪਝੱਤਰ ਹਜ਼ਾਰ ਚੋਂ ਬਈ ਹਜ਼ਾਰ ਰੁਪਏ ਛੋਟ ਕਰਾਂਗੇ।
ਪਝੱਤਰ ਹਜ਼ਾਰ ਚੋਂ ਹਜ਼ਾਰ ਰੁਪਈਆ ਛੋੜ ਕਰ ਦਿਆਂਗੇ।
ਹਾਂਜੀ, ਮਾਨਤਾਨ ਆਏਗਾ ਬਸ।
ਠੀਕ ਆ। ਲਓ ਵੀ, ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਰੇਟ ਬਾਈ ਦਾ ਪਝੱਤਰ ਹਜ਼ਾਰ ਰੁਪਈਆ, ਮਾਨਤਾਨ ਤੁਹਾਡਾ ਹਜ਼ਾਰ ਰੁਪਈਆ ਇੱਥੇ ਆਇਆਂ ਦਾ ਹੋ ਜਾਣਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਨੰਬਰ ਬਾਈ ਦਾ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ, ਜਿਹੜੇ ਵੀਰ ਸ਼ੇਅਰ ਕਰਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।